ਜਿਸ ਤਰ੍ਹਾਂ ਸ਼ਹਿਰ ਵਿੱਚ ਅਵਾਰਾ ਕੁੱਤਿਆਂ ਦਾ ਪ੍ਰਕੋਪ ਜਿਹੜਾ ਵੱਧ ਰਿਹਾ ਹੈਗਾ, ਦਿਨੋਂ ਦਿਨ ਲੋਕ ਜਿਹੜੇ ਨੇ ਅਵਾਰਾ ਕੁੱਤਿਆਂ ਤੋਂ ਇੰਜਰਡ ਹੋ ਰਹੇ ਨੇ। ਪਹਿਲਾਂ ਤਾਂ ਇਕੱਲੀਆਂ ਗਊਆਂ ਸੀਗੀਆਂ, ਅਵਾਰਾ ਪਸ਼ੂਆਂ ਤੋਂ ਇੰਜਰਡ ਹੁੰਦੇ ਸੀ, ਤੇ ਹੁਣ ਜਿਹੜੇ ਲੋਕ ਨੇ ਉਹ ਅਵਾਰਾ ਕੁੱਤਿਆਂ ਤੋਂ ਵੀ ਇੰਜਰਡ ਹੋਣ ਲੱਗੇ ਸ਼ਹਿਰ ਦੇ ਅੰਦਰ। ਤੇ ਇਸ ਸੰਬੰਧ ਗੱਲ ਕਰਦੇ ਹਾਂ ਸੰਗਰੂਰ ਸ਼ਹਿਰ ਦੀ। ਸੰਗਰੂਰ ਸ਼ਹਿਰ ਦੇ ਸਾਡੇ ਨਾਲ ਜੁੜੇ ਹੋਏ ਨੇ ਸੰਦੀਪ ਗੁਪਤਾ ਜੀ। ਤੁਹਾਡੇ ਤੋਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਜੇ ਕੁੱਤਿਆਂ ਦਾ ਪ੍ਰਕੋਪ ਸ਼ਹਿਰ 'ਚ ਫੈਲਿਆ ਹੋਇਆ ਹੈਗਾ, ਸਮਾਜ ਸੇਵੀ ਜਥੇਬੰਦੀਆਂ ਰੋਜ਼ ਡੀਸੀ ਨੂੰ, ਅਫਸਰਾਂ ਨੂੰ ਜਿਹੜੇ ਨੇ ਉਹ ਕੁੱਤੇ ਦੇ ਕੱਟਿਆਂ ਦੇ ਮੁਆਵਜ਼ੇ ਦੀ ਮੰਗ ਕਰ ਰਹੇ ਨੇ, ਤੇ ਕੀ ਲੱਗ ਰਿਹਾ ਤੁਹਾਨੂੰ ਵੀ ਇਹਦੇ 'ਚ ਪ੍ਰਸ਼ਾਸਨ ਦੀ ਫੇਲੀਅਰ ਹੈ ਜਾਂ ਲੋਕਾਂ ਦੀ ਹੀ ਜਿਹੜੀ ਕਮਜ਼ੋਰੀ ਹੈ ਕੋਈ, ਤੇ ਪ੍ਰਸ਼ਾਸਨ ਤੇ ਆਮ ਲੋਕ ਜਿਹੜੇ ਨੇ ਤੇ ਜਾਂ ਸਾਡੇ ਜਿਹੜੇ ਲੀਡਰ ਨੇ ਉਹ ਬੌਣੇ ਬਣੇ ਬੈਠੇ ਨੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਨਾਮਾ ਅਖਬਾਰ ਦਾ ਤੇ ਉਹਨਾਂ ਦੇ ਪੱਤਰਕਾਰ ਐਸਐਸ ਬਾਵਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਇਹ ਸੰਗਰੂਰ ਸ਼ਹਿਰ ਦਾ ਅਵਾਰਾ ਗਊਆਂ ਦਾ ਤੇ ਕੁੱਤਿਆਂ ਦਾ ਜਿਹੜਾ ਹੈ ਕਦਮ ਚੁੱਕਿਆ ਇਹਨਾਂ ਨੂੰ ਉਹ ਕਰਨ ਵਾਸਤੇ। ਦੂਜਾ ਜਿਹੜਾ ਤੁਹਾਡਾ ਪ੍ਰਸ਼ਨ ਸੀਗਾ ਵੀ ਇਹਦੇ ਵਿੱਚ ਫੇਲੀਅਰ ਆਮ ਜਨਤਾ ਦਾ ਹੈ ਜਾਂ ਆਪਣੇ ਪੋਲੀਟੀਕਲ ਲੀਡਰਾਂ ਦਾ ਹੈ, ਇਹਦੇ ਵਿੱਚ ਫੇਲੀਅਰ ਤਾਂ ਪ੍ਰਸ਼ਾਸਨ ਦਾ ਹੀ ਹੈ ਜੀ, ਕਿਉਂਕਿ ਇਹ ਸਾਰੇ ਕੰਮ ਨੇ ਜਿਹੜੇ ਇਹ ਕੁੱਤੇ, ਅਵਾਰਾ ਕੁੱਤੇ ਫਿਰਦੇ ਨੇ, ਡੰਗਰ ਫਿਰਦੇ ਨੇ, ਇਹ ਸਾਰਾ ਕੰਮ ਪ੍ਰਸ਼ਾਸਨ ਨੇ ਕਰਨਾ ਹੁੰਦਾ ਹੈ। ਅਸੀਂ ਗਊ ਸੈਂਸ ਦੇ ਰੂਪ ਵਿੱਚ ਟੈਕਸ ਵੀ ਦਿੰਨੇ ਆ, ਸਾਡੇ ਬਿੱਲਾਂ ਦੇ ਵਿੱਚ ਟੈਕਸ ਵੀ ਲੱਗ ਕੇ ਆਉਂਦਾ ਹੈ। ਇਹ ਤਾਂ ਸਾਰਾ ਕੰਮ ਹੁਣ ਪ੍ਰਸ਼ਾਸਨ ਦਾ ਹੈ, ਜਿਹੜਾ ਕਿ ਆਮ ਜਥੇਬੰਦੀਆਂ, ਜਿਹੜੇ ਸਮਾਜ ਸੇਵੀ ਨੇ ਸੰਗਰੂਰ ਸ਼ਹਿਰ ਦੇ, ਜਿਹੜੇ ਕਿ ਉਹ ਆਪ ਕਰਨ ਲੱਗੇ ਪਏ ਨੇ। ਦੇਖੋ, ਤਿੰਨ ਚਾਰ ਹਾਦਸੇ ਆਪਣੇ ਸੰਗਰੂਰ ਸ਼ਹਿਰ ਦੇ ਵਿੱਚ ਹੋ ਗਏ ਨੇਗੇ, ਜਿਨ੍ਹਾਂ ਦੇ ਵਿੱਚ ਕੀ ਅਵਾਰਾ ਕੁੱਤੇ ਨੇ ਇੱਕ ਤਾਂ ਇੱਥੇ ਆਪਣਾ ਪ੍ਰੇਮ ਬਸਤੀ ਦੇ ਵਿੱਚ ਵਿਚਾਰੀ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਸੀ, ਉਹਨੂੰ ਬਹੁਤ ਖਤਰਨਾਕ ਢੰਗ ਨਾਲ ਵੱਢਿਆ ਗਿਆ, ਠੀਕ ਹੈ ਜੀ। ਤੇ ਦੋ ਤਿੰਨ ਜਿਹੜੇ ਹੋਰ ਕੇਸ ਨੇ ਉਹ ਆਪਣੇ ਸੰਗਰੂਰ ਸ਼ਹਿਰ ਦੇ ਵਿੱਚ ਆ ਚੁੱਕੇ ਨੇ। ਆਪਾਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਿਹੜੇ ਇਹ ਅਵਾਰਾ ਡੰਗਰ ਜਾਂ ਕੁੱਤੇ ਨੇ, ਇਹਨਾਂ ਤੇ ਠੱਲ ਪਾਈ ਜਾਵੇ, ਇਹਨਾਂ ਦਾ ਕੋਈ ਨਾ ਕੋਈ ਇੰਤਜ਼ਾਮ ਕੀਤਾ ਜਾਵੇ। ਨਹੀਂ ਤਾਂ ਜਿਵੇਂ ਬੱਚੇ ਸਕੂਲ ਜਾਂਦੇ ਨੇ, ਹੋਰ ਮਤਲਬ ਜਾਂ ਕੋਈ ਹੋਰ ਕੰਮ ਬਾਜ਼ਾਰ 'ਚ ਆਪਾਂ ਜਾਂਦੇ ਹਾਂ, ਤਾਂ ਹੋਰ ਹਾਦਸੇ ਹੋਣ ਦੀ ਆਪਾਂ ਨੂੰ ਉਹ ਹੈ। ਇਸ ਲਈ ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਵੀ ਜਲਦੀ ਤੋਂ ਜਲਦੀ ਇਹਨਾਂ ਚੀਜ਼ਾਂ ਤੇ ਠੱਲ ਪਾਈ ਜਾਵੇ, ਇਹਨਾਂ ਨੂੰ ਨਿਯੰਤਰਣ ਕੀਤਾ ਜਾਵੇ ਜਾਂ ਜਿਵੇਂ ਵੀ ਇਹ ਵੀ ਇਹਨਾਂ ਨੂੰ ਸੈਟਲਮੈਂਟ ਕੀਤੀ ਜਾਵੇ ਇਹਨਾਂ ਦੀ।
ਤੇ ਤੁਹਾਨੂੰ ਕੀ ਲੱਗਦਾ ਵੀ ਇਹਦਾ ਇਲਾਜ ਕੀ ਹੋ ਸਕਦਾ?
ਇਹਦਾ ਇਲਾਜ ਤਾਂ ਸਰ ਇੱਕ ਤਾਂ ਕਮੇਟੀ ਹੈ ਜਿਹੜੀ, ਕਮੇਟੀ ਦੇ ਜਿਹੜੇ ਅਧਿਕਾਰ ਨੇ ਉਹਨਾਂ ਨੂੰ ਵੀ ਗਊਆਂ ਦਾ, ਜਿਵੇਂ ਗਊ ਆਪਣੇ ਉਰੇ ਬਣੀ ਹੋਈ ਹੈ, ਗਊਸ਼ਾਲਾ ਬਣੀ ਹੋਈ ਹੈ, ਉੱਥੇ ਛੱਡ ਕੇ ਆਉਣਾ ਚਾਹੀਦਾ ਹੈ। ਨੰਬਰ 2 ਤੇ ਜਿਵੇਂ ਪਿੰਡਾਂ ਪੁੰਡਾਂ ਵਾਲੇ ਬੰਦੇ ਰਾਤ ਨੂੰ ਟਰਾਲੀਆਂ ਭਰ ਕੇ ਇੱਥੇ ਡੰਗਰ ਛੱਡ ਜਾਂਦੇ ਨੇਗੇ, ਉਹ ਤੇ ਮਤਲਬ ਰੋਕ ਲਾਣੀ ਚਾਹੀਦੀ ਹੈ। ਰਾਤ ਨੂੰ ਦੇਖਣਾ ਚਾਹੀਦਾ ਵੀ ਕੌਣ ਛੱਡ ਕੇ ਜਾਂਦਾ, ਕੌਣ ਨਹੀਂ ਉਹ ਕਰਦਾ ਹੈਗਾ। ਇੱਕ ਪਾਸੇ ਤਾਂ ਜਦੋਂ ਕੋਈ ਗਊ ਦਾ ਮਤਲਬ ਕਿਸੇ ਨੂੰ ਕੋਈ ਮੁਸਲਮਾਨ ਕੱਟ ਕੇ ਉਹ ਕਰਦੇ ਨੇ ਤਾਂ ਇਹਦਾ ਵਿਰੋਧ ਕਰਦੇ ਨੇ, ਪਰ ਜਿਹੜੀਆਂ ਆਹ ਸੜਕਾਂ ਤੇ ਫਿਰਦੀਆਂ ਨੇ ਜਾਂ ਹੋਰ ਕਰਦੇ ਨੇ, ਇਹਨਾਂ ਦਾ ਕੋਈ ਧਿਆਨ ਨਹੀਂ ਹੈਗਾ। ਫਿਰ ਉਦੋਂ ਕਾਹਤੋਂ ਇਹ ਹਿੰਦੂ ਸੰਸਥਾ ਨੇ ਜਿਹੜੀਆਂ ਜਾਂ ਕੋਈ ਵੀ ਇਹ ਰੌਲਾ ਕਾਹਤੋਂ ਪਾਉਂਦੀਆਂ ਨੇਗੀਆਂ? ਜਾਂ ਤਾਂ ਇਹਨਾਂ ਨੂੰ ਵੀ ਸਾਂਭਣ, ਫਿਰ ਰੌਲਾ ਕਾਹਤੋਂ ਪਾਉਂਦੀਆਂ ਨੇਗੀਆਂ ਵੀ ਇਹਨਾਂ ਨੂੰ ਸਾਂਭਣ? ਇਹਨਾਂ ਨੂੰ ਸਾਂਭਣ ਵਾਸਤੇ ਕੋਈ ਨਾ ਕੋਈ ਪ੍ਰਸ਼ਾਸਨ ਵੱਲੋਂ ਵਧੀਆ ਕਦਮ ਚੱਕਣਾ ਚਾਹੀਦਾ ਹੈ, ਤਾਂ ਹੀ ਆਪਾਂ ਇਸ ਚੀਜ਼ਾਂ ਤੋਂ ਬਚ ਸਕਦੇ ਹਾਂ। ਨਹੀਂ ਤਾਂ ਆਵਾਰਾ ਜਾਨਵਰ ਡੇਲੀ ਦੇਖਦੇ ਹਾਂ ਆਪਾਂ ਵੀ ਕੋਈ ਨਾ ਕੋਈ ਐਕਸੀਡੈਂਟ ਹੁੰਦਾ, ਕੋਈ ਨਾ ਕੋਈ ਬੰਦਾ ਮਰ ਜਾਂਦਾ ਇਹਦੇ ਵਿੱਚ ਵੱਜ ਕੇ। ਕਾਲੀਆਂ ਗਊਆਂ ਦਾ ਤਾਂ ਰਾਤ ਨੂੰ ਬਿਲਕੁਲ ਹੀ ਨਹੀਂ ਪਤਾ ਲੱਗਦਾ ਹੈਗਾ, ਬੰਦਾ ਸਪੀਡ ਤੇ ਹੁੰਦਾ, ਬਿਲਕੁਲ ਨਹੀਂ ਪਤਾ ਲੱਗਦਾ, ਵਿੱਚ ਹੀ ਜਾ ਕੇ ਮੋਟਰਸਾਈਕਲ ਲੱਗਦਾ। ਇਸ ਲਈ ਪ੍ਰਸ਼ਾਸਨ ਨੂੰ ਤਾਂ ਇਹੀ ਬੇਨਤੀ ਹੈ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ ਤੇ ਇਹਦਾ ਕੋਈ ਨਾ ਕੋਈ ਇਲਾਜ ਕੀਤਾ ਜਾਵੇ।
ਸ਼ਹਿਰ ਦੇ ਜਥੇਬੰਦੀਆਂ ਵੀ ਪ੍ਰਸ਼ਾਸਨ ਕੋਲੇ ਅਪੀਲ ਕਰਦੇ ਨੇ, ਪਰ ਪ੍ਰਸ਼ਾਸਨ ਤਾਂ ਆਪ ਹੀ ਹੱਥ ਖੜੇ ਕਰੀ ਬੈਠਾ ਹੈਗਾ। ਅਗਰ ਤੁਹਾਨੂੰ ਮੌਕਾ ਮਿਲਦਾ ਹੈਗਾ ਇਸ ਮਸਲੇ ਨੂੰ ਹੱਲ ਕਰਨ ਲਈ, ਅਵਾਰਾ ਕੁੱਤਿਆਂ ਨੂੰ ਹੱਲ ਕਰਨ ਦਾ ਪ੍ਰਬੰਧ ਕਰਨ ਲਈ ਜਾਂ ਅਵਾਰਾ ਡੰਗਰਾਂ ਦਾ ਪ੍ਰਬੰਧ ਕਰਨ ਲਈ, ਤਾਂ ਤੁਹਾਡਾ ਸਭ ਤੋਂ ਪਹਿਲਾ ਰਿਐਕਸ਼ਨ ਕੀ ਹੋਊਗਾ? ਤੁਸੀਂ ਕਿਸ ਹਿਸਾਬ ਨਾਲ ਇਹਨੂੰ ਜਿਹੜਾ ਟੈਕਲ ਕਰ ਸਕਦੇ ਹੋ?
ਦੇਖੋ ਜੀ, ਅਸੀਂ ਤਾਂ ਜਿਹੜੇ ਸ਼ਹਿਰ ਦੀਆਂ ਸਮਾਜ ਸੇਵੀ ਜਾਂ ਹੋਰ ਜਥੇਬੰਦੀਆਂ ਨਾਲ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ। ਜਿਵੇਂ ਵੀ ਉਹ ਕਹਿਣਗੇ ਜਾਂ ਸਾਡੀ ਜੋ ਕੋਈ ਮੀਟਿੰਗ ਵੀ ਹੋਊਗੀ ਜਾਂ ਹੋਰ ਹੋਊਗੀ, ਉਸ ਹਿਸਾਬ ਨਾਲ ਅਸੀਂ ਇਸ ਚੀਜ਼ਾਂ ਤੇ ਠੱਲ ਪਾਵਾਂਗੇ, ਠੀਕ ਹੈ, ਕਿਉਂਕਿ ਅੱਜ ਦੇ ਸਮੇਂ ਵਿੱਚ ਇਹਨਾਂ ਤੇ ਠੱਲ ਪਾਣੀ ਬਹੁਤ ਜ਼ਰੂਰੀ ਹੈ। ਹਾਦਸੇ ਬਹੁਤ ਹੋ ਰਹੇ ਨੇਗੇ, ਠੀਕ ਹੈ ਜੀ। ਅਸੀਂ ਤਾਂ ਸਮਾਜ ਸੇਵੀ ਸੰਸਥਾਵਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਜਿਵੇਂ ਵੀ ਕੋਈ ਪ੍ਰੋਗਰਾਮ ਹੋਏਗਾ, ਉਵੇਂ ਲਿਖਾਂਗੇ।
ਤੇ ਹੁਣ ਇਹਦਾ ਕੋਈ ਕਨਕਲੂਜਨ ਤਾਂ ਨਿਕਲਿਆ ਨਹੀਂ ਵੀ ਆਪਾਂ ਸਮਾਜ ਸੇਵੀ ਜਥੇਬੰਦੀਆਂ ਨੂੰ ਲੈ ਕੇ ਚਲੋ। ਸਮਾਜ ਸੇਵੀ ਜਥੇਬੰਦੀਆਂ ਤਾਂ ਆਪ ਪ੍ਰਸ਼ਾਸਨ ਵੱਲ ਦੇਖ ਕੇ ਡੰਗ ਟਪਾ ਰਹੀਆਂ ਨੇ। ਤੇ ਅੱਜ ਹੀ ਜ਼ਿਲ੍ਹੇ ਦੇ ਕੁਝ ਪੱਤਰਕਾਰ, ਜਿਹੜੇ ਸਮਾਜ ਸੇਵੀ ਸੰਸਥਾਵਾਂ ਸੀਗੀਆਂ ਤੇ ਜਾਂ ਰਾਜਨੀਤਿਕ ਲੋਕ ਸੀ, ਅੱਜ ਉਹ ਡਿਪਟੀ ਕਮਿਸ਼ਨਰ ਸੰਗਰੂਰ ਨੂੰ ਮਿਲੇ ਨੇ ਤੇ ਉਹਨਾਂ ਨੇ ਮੰਗ ਕੀਤੀ ਹੈ ਵੀ ਜਿਹੜੇ ਲੇਡੀਜ਼ ਨੂੰ ਅਵਾਰਾ ਕੁੱਤੇ ਨੇ ਕੱਟ ਲਿਆ ਸੀ, ਉਹਨੂੰ 80,000 ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ। ਤੇ ਫਿਰ ਇਹਦਾ ਹੱਲ ਕੀ ਹੋ ਸਕਦਾ? ਜੇ ਤੁਹਾਨੂੰ ਮੰਨ ਕੇ ਚੱਲਦੇ ਹਾਂ ਆਪਾਂ ਵੀ ਤੁਹਾਨੂੰ ਅੱਜ ਇੱਕ ਦਿਨ ਲਈ ਐਮਐਲਏ ਦੀਆਂ ਪਾਵਰਾਂ ਦੇ ਦਿੱਤੀਆਂ ਜਾਂਦੀਆਂ ਨੇ, ਤੇ ਕੁੱਤਿਆਂ ਨੂੰ ਹੱਲ ਕਰਨ ਦਾ ਮਸਲਾ ਕੀ ਹੈ ਇਹਨਾਂ ਦਾ? ਕੀ ਹੋ ਸਕਦਾ ਵੀ ਇਹਨਾਂ ਨੂੰ ਮਾਰਿਆ ਜਾਊਗਾ, ਇਹਨਾਂ ਨੂੰ ਫੜਿਆ ਜਾਊਗਾ ਜਾਂ ਇਹਨਾਂ ਦੀ ਨਸਬੰਦੀ ਕੀਤੀ ਜਾਵੇ?
ਨਹੀਂ, ਦੇਖੋ ਜੀ, ਕਿਸੇ ਜਾਨਵਰ ਨੂੰ ਮਾਰਨਾ ਕੋਈ ਹੱਲ ਨਹੀਂ ਹੈਗਾ ਜੀ, ਠੀਕ ਹੈ ਜੀ।
ਕਿਵੇਂ ਪਛਾਣ ਹੋਊਗੀ? ਕੀ ਕਰ ਸਕਦੇ ਆ?
ਇਹਨਾਂ ਦੀ ਨਸਬੰਦੀ ਕੀਤੀ ਜਾਵੇ ਜੀ, ਠੀਕ ਹੈ ਜੀ। ਜਿਵੇਂ ਅਵਾਰਾ ਗਊਆਂ ਨੇ ਜਾਂ ਹੋਰ, ਇਹਨਾਂ ਨੂੰ ਗਊਸ਼ਾਲਾ ਦੇ ਵਿੱਚੋਂ ਕੀਤਾ ਜਾਵੇ, ਠੀਕ ਹੈ ਜੀ। ਕੁੱਤਿਆਂ ਦੀ ਨਸਬੰਦੀ ਕਰਕੇ ਇਹਨਾਂ ਨੂੰ ਫੜ ਕੇ ਜਿੱਥੇ ਵੀ ਇਹਨਾਂ ਦਾ ਜਿਹੜਾ ਵੀ ਕੋਈ ਉਹ ਹੈ, ਉੱਥੇ ਇਹਨਾਂ ਨੂੰ ਛੱਡਿਆ ਜਾਵੇ, ਠੀਕ ਹੈ ਜੀ। ਮਤਲਬ ਸਰਕਾਰ ਨੇ ਜਿਵੇਂ ਕਿਹਾ ਸੀ ਵੀ ਇੱਕ ਬਾਈਟ ਤੇ ਇੰਨੇ ਪੈਸੇ ਮਿਲਣਗੇ, ਜਾਂ ਜਿਹੜਾ ਵੀ ਉਹ ਹੈ, ਜਿਹੜੇ ਵੀ ਇਹ ਮਤਲਬ ਵਿਚਾਰਿਆਂ ਨਾਲ ਹਾਦਸਾ ਹੋਇਆ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਅਸੀਂ ਤਾਂ ਇਹੀ ਕੁਝ ਕਰ ਸਕਦੇ ਹਾਂ। ਬਾਕੀ ਤਾਂ ਦੇਖੋ ਪ੍ਰਸ਼ਾਸਨ ਕੋਲੇ ਪਾਵਰਾਂ ਹੁੰਦੀਆਂ ਨੇ ਜੀ, ਕਰਨਾ ਤਾਂ ਸਾਰਾ ਪ੍ਰਸ਼ਾਸਨ ਨੇ ਹੈ, ਠੀਕ ਹੈ ਨਾ ਜੀ। ਜੇ ਅਸੀਂ ਕਰਦੇ ਕੋਈ ਹੋਰ ਗਲਤ ਚੀਜ਼ ਹੋ ਜਾਂਦੀ ਹੈ, ਹੋਰ ਫਿਰ ਕਹਿੰਦੇ ਨੇ ਵੀ ਆਹ ਸਮਾਜ ਸੇਵੀ ਸੰਸਥਾਵਾਂ ਨੇ ਗਲਤ ਕਰਤਾ। ਫਿਰ ਜਦੋਂ ਪ੍ਰਸ਼ਾਸਨ ਹੀ ਨਹੀਂ ਕੁਝ ਕਰਦਾ ਹੈਗਾ, ਫਿਰ ਆਮ ਸਮਾਜ ਸੇਵੀ ਸੰਸਥਾਵਾਂ ਨੂੰ ਤਾਂ ਅੱਗੇ ਆਉਣਾ ਪਊਗਾ।
ਨਹੀਂ, ਜੇ ਤੁਹਾਨੂੰ ਇੱਕ ਦਿਨ ਲਈ ਪਾਵਰ ਦਿੱਤੀ ਜਾਵੇ ਤਾਂ ਕੋਈ ਸੋਲੂਸ਼ਨ ਤਾਂ ਹੋਣਾ ਚਾਹੀਦਾ ਵੀ ਹੋ ਸਕਦਾ ਵੀ ਇਹਨੂੰ ਹੱਲ ਹੋ ਸਕਦਾ।
ਸੋਲੂਸ਼ਨ ਤਾਂ ਸਰ ਤੁਹਾਨੂੰ ਦੱਸਿਆ ਹੀ ਹੈ ਵੀ ਸਮਾਜ ਸੇਵੀ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਨਾਲ ਮਿਲ ਕੇ ਹੀ ਕਰਾਂਗੇ ਨਾ। ਇਕੱਲਾ ਬੰਦਾ ਤਾਂ ਸਮਾਜ 'ਚ ਕੁਝ ਵੀ ਨਹੀਂ ਕਰ ਸਕਦਾ ਹੈਗਾ ਜੀ। ਅਸੀਂ ਤਾਂ ਦੇਖੋ ਵੀ ਜਿਹੜੇ ਸਮਾਜ ਸੇਵੀ ਸੰਸਥਾਵਾਂ ਅੱਗੇ ਆਉਣਗੀਆਂ, ਕਿਉਂਕਿ ਇਹਦਾ ਤਾਂ ਜਿਹੜਾ ਉਹ ਹੈ ਵੀ ਹਰ ਇੱਕ ਨੂੰ ਹੀ ਡਰ ਹੈ, ਹਰ ਇੱਕ ਦੇ ਘਰੇ ਬੱਚੇ ਨੇ, ਹਰ ਇੱਕ ਦੇ ਘਰੇ ਬਜ਼ੁਰਗ ਵੀ ਨੇ। ਕੋਈ ਬਾਹਰ ਨਿਕਲਦਾ, ਕਿਸੇ ਨੂੰ ਵੱਢ ਲਿਆ ਜਾਂ ਕਿਸੇ ਦੇ ਕੋਈ ਡੰਗਰ ਨੇ ਸਿੰਗ ਮਾਰਿਆ, ਇਹ ਤਾਂ ਹਰ ਇੱਕ ਨੂੰ ਹੀ ਤਕਲੀਫ ਹੈ। ਇਹ ਤਾਂ ਅਸੀਂ ਜਿਹੜੇ ਵੀ ਸਾਰਾ ਸਮਾਜ ਹੈ, ਸਾਰਾ ਇਕੱਠਾ ਹੋ ਕੇ ਅਸੀਂ ਕੋਈ ਹੱਲ ਕੱਢਾਂਗੇ। ਜੇ ਪ੍ਰਸ਼ਾਸਨ ਕੁਝ ਨਹੀਂ ਕਰਦਾ ਤਾਂ ਫਿਰ ਸਾਨੂੰ ਹੀ ਕਰਨਾ ਪਊਗਾ ਜੀ।
ਤੇ ਫਿਰ ਕਿਸੇ ਨਾ ਕਿਸੇ ਦਿਨ ਆਪਾਂ ਨੂੰ ਤਾਂ ਕੁਝ ਕਰਨਾ ਹੀ ਪੈਣਾਗਾ।
ਹਾਂਜੀ ਹਾਂ, ਬਿਲਕੁਲ ਕਰਾਂਗੇ ਜੀ, ਫਿਰ ਤਾਂ ਕਰਾਂਗੇ ਸਰ, ਕਿਉਂਕਿ ਦੇਖੋ ਇਨਸਾਨ ਤਾਂ ਅੱਜ ਉਹਨਾਂ ਨਾਲ ਹੋਇਆ ਹਾਦਸਾ, ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦਾ ਹੈ, ਕਿਉਂਕਿ ਬਾਜ਼ਾਰ ਕੰਮ ਵੀ ਹਰ ਇੱਕ ਨੇ ਜਾਣਾ ਹੈ, ਘਰੋਂ ਵੀ ਬਾਹਰ ਹਰ ਇੱਕ ਨੇ ਨਿਕਲਣਾ ਕੰਮ ਤੇ ਜਾਣ ਵਾਸਤੇ, ਕੋਈ ਕਿਸੇ ਨਾ ਕਿਸੇ ਨਾਲ ਤਾਂ ਇਹ ਹਾਦਸਾ ਹੋ ਸਕਦਾ ਹੈ। ਇਸ ਲਈ ਫਿਰ ਹੁਣ ਤਾਂ ਫਿਰ ਜੇ ਪ੍ਰਸ਼ਾਸਨ ਨਹੀਂ ਕਰੂਗਾ, ਜੋ ਮਿਲੇ ਨੇ ਕਿ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਹੈ, ਜੇ ਪ੍ਰਸ਼ਾਸਨ ਇਸ ਤੇ ਕੋਈ ਨਹੀਂ ਕਾਰਵਾਈ ਕਰੂਗਾ ਤਾਂ ਅਸੀਂ ਜਿਹੜੇ ਜਿਹਨੇ ਦਿੱਤਾ ਮੰਗ ਪੱਤਰ ਦਿੱਤਾ ਜਾਂ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਨਾਲ ਮਿਲ ਕੇ ਅਸੀਂ ਅੱਗੇ ਦੀ ਰਣਨੀਤੀ ਜਿਹੜੀ ਉਹ ਲਿਖਾਂਗੇ ਤੇ ਫਿਰ ਦੇਖਾਂਗੇ ਵੀ ਇਹ ਤੇ ਕੀ ਕੰਮ ਕੀਤਾ ਜਾ ਸਕਦਾ, ਫਿਰ ਅਸੀਂ ਕਰਾਂਗੇ।
ਤੇ ਦੋਸਤੋ, ਤੁਸੀਂ ਸੁਣ ਰਹੇ ਸੀ ਸੰਦੀਪ ਗੁਪਤਾ ਜਿਹਨੂੰ, ਇਹ ਸ਼ਹਿਰੀ ਨੇ, ਆਮ ਸ਼ਹਿਰੀ ਨੇ, ਤੇ ਇਹਨਾਂ ਦਾ ਵੀ ਦਰਦ ਹੈ ਜਿਹੜਾ ਉਹ ਝਲਕ ਰਿਹਾ ਕਿ ਅਵਾਰਾ ਪਸ਼ੂ ਤੇ ਅਵਾਰਾ ਜਿਹੜੇ ਕੁੱਤੇ ਤੁਰੇ ਫਿਰਦੇ ਨੇ ਸੜਕਾਂ ਤੇ, ਆਮ ਲੋਕਾਂ ਨੂੰ ਕੱਟ ਰਹੇ ਨੇ, ਉਹਨਾਂ ਤੋਂ ਕੋਈ ਨਾ ਕੋਈ ਜਲਦੀ ਜਿਹੜਾ ਸ਼ਹਿਰ ਨੂੰ ਉਹਨਾਂ ਦਾ ਕੋਈ ਹੱਲ ਹੋਣਾ ਚਾਹੀਦਾ ਤੇ ਸ਼ਹਿਰ ਜਿਹੜੇ ਨਿਵਾਸੀ ਨੇ ਉਹਨਾਂ ਨੂੰ ਉਹਨਾਂ ਤੋਂ ਬਚਾਇਆ ਜਾ ਸਕੇ। ਸੋ ਮਿਲਦੇ ਹਾਂ ਅਗਲੀ ਮੁਲਾਕਾਤ 'ਚ, ਕਿਸੇ ਹੋਰ ਸ਼ਖਸ ਨਾਲ ਗੱਲ ਕਰਾਂਗੇ ਸੰਗਰੂਰ ਸ਼ਹਿਰ ਤੇ। ਧੰਨਵਾਦ।
ਧੰਨਵਾਦ।